ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news24 TV channel ਤੇ, ਤੇ ਇਹ ਖਬਰ ਤੁਹਾਡੇ ਵਾਸਤੇ ਹੋਵੇਗੀ ਖਾਸ, ਕਿਉਂਕਿ ਲੁਧਿਆਣਾ ਮਹਾਨਗਰ ਜੋ ਅਕਸਰ ਹਾਦਸੇ ਦੇ ਕਾਰਨ ਬਣਦੇ ਨੇ, ਹਾਦਸੇ ਦਾ ਕਾਰਨ ਜਿਹੜਾ ਹੁੰਦਾ ਹੈ ਟ੍ਰੈਫਿਕ ਦੀ ਜਿਹੜੀ ਆ ਸਮੱਸਿਆ ਨੂੰ ਲੈ ਕੇ। ਪਰ ਹੁਣ ਲੁਧਿਆਣਾ ਸੀਪੀ ਦੇ ਵੱਲੋਂ ਜਿਹੜਾ ਆਦੇਸ਼ ਜਾਰੀ ਹੋ ਗਏ ਨੇ ਕਿ ਜਿਹੜਾ ਲੁਧਿਆਣਾ ਮਹਾਨਗਰ ਹੈ, ਟ੍ਰੈਫਿਕ ਦੇ ਉੱਤੇ ਜਿਹੜੀ ਨੱਥ ਪਾਣੀ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ
ਬਾਈ ਜੀ, ਸਾਰੇ ਦੁਕਾਨਦਾਰ ਵੀਰਾਂ ਨੂੰ ਪਹਿਲੇ ਵੀ ਬੇਨਤੀ ਕੀਤੀ ਸੀ, ਆਹ ਐਂਗਲ ਪੱਟ ਲਓ ਬਾਈ ਜੀ। ਤੁਸੀਂ ਸਮਾਨ ਅੰਦਰ ਕਰ ਲਿਆ, ਬਹੁਤ ਵਧੀਆ ਕੀਤਾ। ਇਹ ਐਂਗਲ ਵੀ ਲਾਹ ਲਓ ਮੇਰਾ ਵੀਰ, ਕਿਸੇ ਨੂੰ ਸੱਟ ਲੱਗੂਗੀ ਐਂਗਲ ਕਰਕੇ। ਤਾਂ ਤੁਸੀਂ ਵਧੀਆ ਸਾਥ ਦਿੱਤਾ, ਐਂਗਲ ਵੀ ਹਟਾ ਲਓ ਸਾਰੇ ਦੁਕਾਨ
ਦੇ ਰਾਹੋਂ ਰੋਡ ਦੇ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਅਕਸਰ ਇੱਥੇ ਰਸ਼ ਹੋਇਆ ਕਰਦਾ ਸੀ, ਪਰ ਹੁਣ ਸੀਪੀ ਸਾਹਿਬ ਦੇ ਆਦੇਸ਼ ਦੇ ਅਨੁਸਾਰ ਜਿਹੜਾ ਇੱਥੇ ਟ੍ਰੈਫਿਕ ਜਿਹੜੀ ਹੈ ਬਿਲਕੁਲ ਜਿਹੜੀ ਹੈ ਘਟ ਚੁੱਕੀ ਹੈ। ਸੋ ਤਸਵੀਰਾਂ ਨੇ ਰਾਹੋਂ ਰੋਡ ਤੋਂ। ਸੋ ਅਸ਼ੋਕ ਚੌਹਾਨ ਜੀ ਜੋ ਅਕਸਰ ਸਮਾਜ ਸੇਵਕ ਵਧੀਆ ਕੰਮ ਕਰਦੇ ਨੇ ਔਰ ਅਕਸਰ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਜੋ ਨਾਮ ਬਣਾਇਆ, ਤਾਂ ਅਸ਼ੋਕ ਚੌਹਾਨ ਜੀ ਖੁਦ ਇਸ ਦੀ ਦੇਖ ਰੇਖ ਕਰਦੇ ਨੇ। ਸੋ ਗੱਲਬਾਤ ਕਰਾਂਗੇ। ਸਰ, ਬਹੁਤ ਵਧੀਆ, ਅਕਸਰ ਸਮਾਜ ਸੇਵਕ ਨਾਂ ਤੇ ਤੁਸੀਂ ਦੇਖ ਰਹੇ ਹੋ ਕਿ ਕਾਫੀ ਪੂਰੇ ਪੰਜਾਬ, ਪੂਰੇ ਵਰਲਡ ਵਿੱਚ ਸ਼ਾਇਦ ਤੁਹਾਡਾ ਨਾਮ ਹੈ। ਸੋ ਆਹ ਦੇਖ ਰਹੇ ਹੋ ਕਿ ਤੁਸੀਂ ਇੱਕ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਜਿਹੜਾ ਖੁਦ ਤੁਸੀਂ ਜ਼ਿੰਮੇਵਾਰੀ ਜੋ ਉੱਚੇ ਅਧਿਕਾਰੀਆਂ ਵੱਲੋਂ ਲਗਾਈ ਗਈ ਹੈ, ਸੋ ਨਿਭਾ ਰਹੇ, ਸੋ ਕੀ ਕਹਿਣਾ ਚਾਹਤੇ ਇਸ ਬਾਰੇ?
ਸਰ, ਰਾਹੋਂ ਰੋਡ ਤੇ ਜਿਹੜਾ ਟ੍ਰੈਫਿਕ ਉਹ ਨਿਰਵਿਘਨ ਲੱਗ ਸਕੇ। ਮੋਟਰਸਾਈਕਲ ਵਗੈਰਾ ਤੁਸੀਂ ਪਾਰਕਿੰਗ ਕਰਦੇ ਹੋ, ਯੈਲੋ ਲਾਈਨ ਤੋਂ ਅੰਦਰ ਲਾਇਆ ਜਾਵੇ ਪਲੀਜ਼। ਇਹ ਗੱਡੀ ਵੀ ਯੈਲੋ ਲਾਈਨ ਤੋਂ ਅੰਦਰ ਲਾਓ ਸ਼੍ਰੀਮਾਨ ਜੀ, ਰੋਡ ਤੇ ਖੜੀ ਨਾ ਕਰੋ। ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਦੁਕਾਨਾਂ ਦੇ ਬਾਹਰ ਟੇਬਲ, ਮੰਜਾ ਜਾਂ ਰੇਹੜੀ
ਸਰ, ਸਭ ਤੋਂ ਪਹਿਲਾਂ ਮੈਂ ਪੰਜਾਬ ਲਾਈਵ ਦੇ ਜਿੰਨੇ ਵੀ ਸਰੋਤੇ ਵੇਖ ਰਹੇ ਨੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਡੀਸੀਪੀ ਸਾਹਿਬ ਟ੍ਰੈਫਿਕ, ਏਡੀਸੀਪੀ ਟ੍ਰੈਫਿਕ ਤੇ ਏਸੀਪੀ ਸਾਹਿਬ ਟ੍ਰੈਫਿਕ ਦੇ ਹੁਕਮਾਂ ਅਨੁਸਾਰ ਜਿਵੇਂ ਲੁਧਿਆਣੇ ਵਿੱਚ ਜ਼ੋਨ ਵਾਈਜ਼ ਜਿਹੜੀ ਰੋਡ ਡਿਵਾਈਡ ਕੀਤੀਆਂ ਗਈਆਂ ਨੇ, ਜਿਵੇਂ ਤੁਸੀਂ ਵੇਖ ਰਹੇ ਹੋ ਬਸਤੀ ਚੌਂਕ ਤੋਂ ਲੈ ਕੇ ਗੁਰੂ ਵਿਹਾਰ ਤੱਕ। ਤੁਸੀਂ ਪਹਿਲੇ ਵੀ ਵੇਖਿਆ ਹੋਵੇਗਾ ਇਸ ਰੋਡ ਤੇ ਜਿਹੜੀ ਇਨਕਰੋਚਮੈਂਟ ਬਹੁਤ ਜ਼ਿਆਦਾ ਸੀ, ਜਿਹੜੀ ਉਹ ਅਸੀਂ ਕਾਰਪੋਰੇਸ਼ਨ ਦੇ ਨਾਲ ਟੀਮਾਂ ਬਣਾ ਕੇ, ਸਾਡੇ ਅਫਸਰ ਸਾਹਿਬਾਨ ਖੁਦ ਰੋਡਾਂ ਤੇ ਆਏ, ਅਸੀਂ ਟੀਮਾਂ ਬਣਾ ਕੇ ਨਾਲ ਹੋਏ, ਅਸੀਂ ਉਹਨਾਂ ਦੀ ਰਹਿਨੁਮਾਈ ਹੇਠ ਦੁਕਾਨਦਾਰ ਵੀਰਾਂ ਨੂੰ ਅਪੀਲ ਕੀਤੀ ਕਿ ਜਿਹੜਾ ਤੁਸੀਂ ਦੁਕਾਨਾਂ ਦਾ ਮਾਲ ਹੈ ਉਹ ਰੋਡ ਤੇ ਨਾ ਲਗਾਓ, ਉਹਨੂੰ ਦੁਕਾਨ ਦੇ ਦਾਇਰੇ 'ਚ ਲਗਾਓ। ਔਰ ਜਿਵੇਂ ਤੁਸੀਂ ਵੇਖ ਰਹੇ ਹੋ ਯੈਲੋ ਲਾਈਨ ਵਗੈਰਾ ਲੱਗੀ ਹੈ, ਦਿਖਾ ਦਿਓ ਭਾਈ ਸਾਹਿਬ। ਇਹ ਯੈਲੋ ਲਾਈਨ ਅੰਦਰ ਇਹ ਸਿਰਫ ਦੁਕਾਨਦਾਰਾਂ ਦੇ ਵਹੀਕਲ ਪਾਰਕਿੰਗ ਕਰਨ ਲਈ, ਜਿਹੜਾ ਗਾਹਕ ਇਹਨਾਂ ਰੋਡਾਂ ਤੇ ਆਵੇ ਉਹ ਸੁਚੱਜੇ ਢੰਗ ਨਾਲ ਦੁਕਾਨਦਾਰੀ ਕਰੇ। ਜਿਹੜਾ ਕਿ ਉਹਦਾ ਵਹੀਕਲ ਯੈਲੋ ਲਾਈਨ ਤੋਂ ਅੰਦਰ ਹੋਊਗਾ, ਉਹ ਆਪਣੀ ਨਿਸ਼ਚਿੰਤ ਹੋ ਕੇ ਖਰੀਦਦਾਰੀ ਕਰਕੇ ਆਪਣੀ ਜਾ ਸਕਦਾ। ਤੇ ਜਿਹੜਾ ਵਹੀਕਲ ਯੈਲੋ ਲਾਈਨ ਦੇ ਅੰਦਰ ਹੋਊਗਾ, ਉਹ ਜਾਮ ਵੀ ਨਹੀਂ ਹੋਊਗਾ। ਹੁਣ ਆਪਾਂ ਵੇਖਦੇ ਹਾਂ ਪਹਿਲੇ ਰਾਹੋਂ ਰੋਡ ਤੇ ਕਿੰਨਾ ਜ਼ਿਆਦਾ ਜਾਮ ਸੀ, ਉਹਦਾ ਕੁਛ ਹੱਦ ਤੱਕ ਉਹਦੀ ਰੌਂਗ ਪਾਰਕਿੰਗ ਔਰ ਇਨਕਰੋਚਮੈਂਟ ਕਾਰਨ ਸੀ।
ਹੁਣ ਅਕਰੋਚਮੈਂਟ ਨਹੀਂ ਰਹੀ, ਰੋਂਗ ਪਾਰਕਿੰਗ ਸੀ ਜਿਹੜੀ, ਉਹ ਸਹੀ ਪਾਰਕਿੰਗ ਹੋ ਗਈ, ਯੈਲੋ ਲਾਈਨ ਦੇ ਅੰਦਰ ਆ ਗਈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਮੇਰੇ ਵੀਰ ਵੇਖ ਰਹੇ ਨੇ, ਤੁਹਾਡਾ ਚੈਨਲ ਬਹੁਤ ਜ਼ਿਆਦਾ ਛਾਇਆ, ਮੈਂ ਵੇਖਦਾ ਸਾਰੇ ਲੋਕ ਵਧੀਆ ਪੋਸਟਾਂ ਪਾਉਂਦੇ ਹੋ ਤੁਸੀਂ। ਮੈਂ ਚਾਹੁੰਦਾ ਕਿ ਲੋਕਾਂ ਤੱਕ ਇਹ ਸਾਡਾ ਇੱਕ ਮੈਸੇਜ ਜ਼ਰੂਰ ਜਾਵੇ ਕਿ ਜਿੰਨੇ ਵੀ ਸਾਡੇ ਲੋਕ ਲੁਧਿਆਣੇ ਦੇ ਵਾਸੀ ਨੇ, ਦੁਕਾਨਦਾਰ ਵੀਰਾਂ ਨੂੰ ਵੀ ਮੈਂ ਅਪੀਲ ਕਰੂੰਗਾ, ਜਿਹੜਾ ਸਮਾਨ ਹੈ ਦੁਕਾਨ ਦੇ ਅੰਦਰ ਲਵਾਓ, ਬਾਹਰ ਟੇਬਲ ਮੰਜਾ ਜਾਂ ਕੁਝ ਵੀ ਨਾ ਲਗਾਓ। ਤੇ ਜਿਹੜੇ ਜਿੰਨੇ ਵੀ ਕਸਟਮਰ ਨੇ ਮੇਰਾ ਵੀਰ ਜਾਂ ਅਸੀਂ ਜਿੰਨੇ ਵੀ ਲੁਧਿਆਣੇ ਦੇ ਵਾਸੀ ਆ, ਜਦੋਂ ਵੀ ਅਸੀਂ ਸਮਾਨ ਲੈਣ ਜਾਂਦੇ, ਕੋਸ਼ਿਸ਼ ਕਰੋ ਕਿ ਆਪਣੀ ਜਿਹੜਾ ਵਹੀਕਲ ਹੈ ਯੈਲੋ ਲਾਈਨ ਤੋਂ ਅੰਦਰ ਲਾਈਏ, ਤਾਂ ਕਿ ਆਮ ਟ੍ਰੈਫਿਕ ਨਿਰਵਿਘਨ ਚੱਲਦੀ ਰਹੇ। ਜੀ ਸਰ।
ਤੇ ਸਰ, ਕਈਆਂ ਦਾ ਕਹਿਣਾ ਕਿ ਬਸਤੀ ਚੌਂਕ ਦੇ ਪਾਸੇ ਵੀ ਜਿਹੜੇ ਕੁਝ ਟ੍ਰੈਫਿਕ ਦੁਕਾਨਾਂ ਕੁਛ ਦੇ ਬਾਹਰ ਨੇ, ਤੇ ਵਧੀਆ ਗੱਲ ਹੈ ਕਿ ਤੁਸੀਂ ਹਾਂਜੀ।
ਤੁਸੀਂ ਬਸਤੀ ਚੌਂਕ ਤੋਂ ਗੁਰੂ ਵਿਹਾਰ ਤੱਕ ਮੇਰੇ ਨਾਲ ਚੱਲੋ ਜੀ ਗੱਡੀ 'ਚ, ਇੱਕ ਵੀ ਦੁਕਾਨ ਦਾ ਸਮਾਨ ਬਾਹਰ ਹੋਇਆ ਤਾਂ ਮੈਨੂੰ ਦੋਸ਼ੀ ਦੇ ਦਿਓ। ਇਹ ਰੋਡਾਂ ਡਿਸਾਈਡ ਹੋਈਆਂ ਨੇ, ਜਿਵੇਂ ਬਸਤੀ ਚੌਂਕ ਤੋਂ ਇੱਧਰ ਨੂੰ, ਹੁਣ ਇਹ ਟਰਨ ਬਾਈ ਟਰਨ ਚੱਲਣਾ ਸਰ। ਕੋਈ ਵੀ ਕੰਮ ਹੈ, ਆਪਾਂ ਇੱਕ ਲੱਖ ਹੀ ਸਾਰਾ ਸਾਫ਼ ਨਹੀਂ ਕਰ ਸਕਦੇ। ਜਿਵੇਂ ਇਹ ਰੋਡ ਕਲੀਨ ਹੋ ਗਿਆ, ਹੁਣ ਇਸ ਤੋਂ ਬਾਅਦ ਹੋ ਸਕਦਾ ਅਗਲਾ ਰੋਡ ਟਾਰਗੇਟ ਹੋਵੇ, ਅਸੀਂ ਉਹ ਕਲੀਨ ਕਰਾਂਗੇ। ਉਸ ਤੋਂ ਬਾਅਦ ਸਾਡੀ ਸਾਰਿਆਂ ਦੀ ਡਿਊਟੀ ਹੈ ਉਹਨੂੰ ਮੇਨਟੇਨ ਕਰਨ ਦੀ, ਕੱਲੀ ਪੁਲਿਸ ਨਹੀਂ, ਸਾਨੂੰ ਸਾਰਿਆਂ ਦੇ ਸਹਿਯੋਗ ਨਾਲ ਇਹ ਹੋਣਾ ਜੀ। ਜੀ ਸਰ।
ਸੋ ਇਹ ਸਨ ਜੀ ਅਸ਼ੋਕ ਚੌਹਾਨ, ਜੋ ਸਮਾਜ ਸੇਵਕ, ਔਰ ਇਹਨਾਂ ਦੇ ਵੱਲੋਂ ਅਕਸਰ ਦੇਖਦੇ ਨੇ ਕਿ ਕਦੋਂ ਵੀ ਕੋਈ ਮੈਸੇਜ ਦਿੰਦੇ ਨੇ, ਵਧੀਆ ਮੈਸੇਜ ਹੁੰਦਾ। ਸੋ ਦੋਸਤੋ, ਵੀਡੀਓ ਤੁਹਾਡੇ ਵਾਸਤੇ ਖਾਸ ਹੈ, ਦੁਕਾਨਦਾਰਾਂ ਵਾਸਤੇ ਖਾਸ ਹੈ, ਕਿਉਂਕਿ ਇਹ ਕਿਸੇ ਰੋਜੀ ਰੋਟੀ ਦੇ ਖਿਲਾਫ ਨਹੀਂ ਹੈ, ਪਰ ਜਿਸ ਤਰ੍ਹਾਂ ਦੇਖਦੇ ਨੇ ਕਿ ਵਹੀਕਲ ਵਗੈਰਾ ਖੜਦਾ, ਜਿਹਦੇ ਕਰਕੇ ਵੱਡੇ ਹਾਦਸੇ ਹੋਏ ਨੇ। ਵੈਸੇ ਵੀ ਰਾਹੋਂ ਰੋਡ ਨੂੰ ਖੂਨੀ ਰੋਡ ਦਾ ਨਾਮ ਦਿੱਤਾ ਗਿਆ, ਟਿੱਪਰਾਂ ਦੇ ਕਾਰਨ ਜਿਹੜੇ ਹਾਦਸੇ ਹੋਏ ਨੇ, ਪਰ ਇਹ ਬਹੁਤ ਵਧੀਆ ਜੋ ਸ਼ਲਾਘਾ ਜੋ ਅਸ਼ੋਕ ਚੌਹਾਨ ਜੀ ਕਰ ਰਹੇ ਨੇ, ਤੇ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਹ ਵੀਡੀਓ ਦੇਖ ਕੇ ਇਸ ਦੇ ਕਾਨੂੰਨ ਦੇ ਪਾਲਣਾ ਕਰੋਗੇ। ਤੇ ਤੁਹਾਡੀ ਇਹਦੇ ਬਾਰੇ ਕੀ ਰਾਏ, ਕਮੈਂਟ ਆਪਣਾ ਜੋ ਸਾਂਝਾ ਕਰਦੇ ਰਹੋ। ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ। ਸੋ ਤੁਸੀਂ ਦੇਖਦੇ ਰਹੋ Punjab news24 TV channel ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਨ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।